ਹਾਂਜੀ ਦੋਸਤੋ ਦੋਸਤੋ ਅੱਜ ਮੈਂ ਤੁਹਾਡਾ ਕਰਾਉਣ ਜਾ ਰਿਹਾ ਫਾਇਦਾ ਹੀ ਫਾਇਦਾ, ਕਿਉਂਕਿ ਮੈਂ ਪਹੁੰਚਿਆ ਹੈਗਾ ਵਾਂ ਦਾ ਨਰੂਲਾ ਮਾਰਟ ਵਾਲਿਆਂ ਦੇ, ਔਰ ਅੰਦਰ ਜਾ ਕੇ ਦੇਖੋ ਤੁਸੀਂ, ਢੇਰ ਸਾਰੀ ਜਿਹੜੀ ਹੈ ਵੈਰਾਈਟੀ ਹੈਗੀ ਆ, ਔਰ ਬਹੁਤ ਸਾਰੀ ਵੈਰਾਈਟੀ ਤੇ ਦੀਵਾਲੀ ਦੇ ਲਾਗੇ ਆ ਕੇ ਬਹੁਤ ਜ਼ਿਆਦਾ ਮਤਲਬ ਕਿ ਜਿਹੜੇ ਗਿਫਟ ਜਿਹੜੇ ਹੈਂਪਰ ਇਹਨਾਂ ਲਾਏ ਹੈਗੇ ਆ। ਔਰ ਇੱਥੇ ਆਜੋ, ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ ਔਰ ਤੁਹਾਨੂੰ ਦਿਖਾਉਣਾ ਵਾ ਕਿਹੜੇ ਕਿਹੜੇ ਗਿਫਟ ਕਿਹੜੇ ਕਿਹੜੇ ਲਗਾਏ ਹੈਗੇ, ਕਿਹੜੀ ਕਿਹੜੀ ਆਈਟਮ ਤੇ ਲਗਾਏ ਹੈਗੇ। ਹਾਂਜੀ, ਮੈਂ ਆ ਗਿਆ ਹੈਗਾ ਅੰਦਰ ਤੇ ਮੈਂ ਤੁਹਾਨੂੰ ਦਿਖਾਉਣਾ ਵਾ ਕਿਹੜੀ ਕਿਹੜੀ ਆਈਟਮ ਤੇ ਕਿਹੜੇ ਕਿਹੜੇ ਗਿਫਟ ਲੱਗੇ ਹੈਗੇ ਆ। ਸੋ ਤੁਸੀਂ ਇੱਧਰ ਦੇਖੋ ਪਹਿਲਾਂ, ਇੱਕ ਨਾਲ ਇੱਕ ਫ੍ਰੀ ਆ ਦੇਖ ਸਕਦੇ ਤੁਸੀਂ। ਲਿਵ ਲੈਬ ਦੇ ਡਾਈਪਰ ਦੇਖ ਸਕਦੇ ਆ, ਇਹ ਥੱਲੇ ਜਿਹੜੇ ਬਿਸਕਟ ਵਗੈਰਾ, ਸਨੈਕਸ ਵਗੈਰਾ, ਸਾਰੀਆਂ ਇੱਕ ਨਾਲ ਇੱਕ ਆਈਟਮ ਫ੍ਰੀ ਹੈਗੀ ਆ। ਔਰ ਇਹ ਸਾਰੀ ਆਈਟਮ ਹੈਗੀ ਆ ਇੱਕ ਨਾਲ ਇੱਕ ਫ੍ਰੀ। ਔਰ ਪ੍ਰਿੰਗਲ ਦੀ ਜਿਹੜੀ ਹੈਗੀ ਆ ਕੈਟਲ, ਇਹ 'ਤੇ ਵੀ ਬਹੁਤ ਭਾਰੀ ਜਿਹੜੀ ਛੋਟ ਲਗਾਈ ਹੈਗੀ ਆ। ਸੋ ਉਸ ਤੋਂ ਬਾਅਦ ਜੇ ਤੁਸੀਂ ਇੱਧਰ ਆ ਜਾਓ, ਪੰਜਾਹ ਪਰਸੈਂਟ ਆਫ ਜਿੰਨੀ ਵੀ B T W ਦੀ ਵੈਰਾਈਟੀ ਹੈਗੀ ਆ, ਭਾਈ ਹੁਣ ਕਹਿੰਦੇ ਸਾਰਿਆਂ ਤੇ ਮਤਲਬ ਗਿਫਟ ਆਈਟਮ ਆਪਾਂ ਲਾਈ ਹੈਗੀ ਆ। ਸੋ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਬਾਕੀ ਆਪਾਂ ਭਾਈ ਉਹਨਾਂ ਨਾਲ ਕਰਦੇ ਗੱਲਬਾਤ, ਉਹ ਸਾਨੂੰ ਦੱਸਣਗੇ ਵੀ ਕਿਹੜੀ ਕਿਹੜੀ ਆਈਟਮ ਤੇ ਕਿਹੜੀ ਕਿਹੜੀ ਸਕੀਮ ਲੱਗੀ ਹੈਗੀ। ਵੈਰਾਈਟੀ ਬਹੁਤ ਜ਼ਿਆਦਾ ਮੈਂ ਤੁਹਾਨੂੰ ਦਿਖਾਈ ਦਿੱਤੀ ਹੈਗੀ ਆ। ਔਰ ਤੁਸੀਂ ਇੱਧਰ ਵੀ ਦੇਖ ਸਕਦੇ ਆ, ਸਾਰੀਆਂ ਆਈਟਮਾਂ ਤੇ ਮਤਲਬ ਕਿ ਇਹਨਾਂ ਰੇਟ ਲਿਖ ਕੇ ਲਗਾਏ ਹੈਗੇ ਆ, ਪਰ ਰੇਟ ਵੀ ਇਹਨਾਂ ਦੇ ਬਹੁਤ ਘੱਟ ਨੇ, ਔਰ ਦੀਵਾਲੀ ਕਰਕੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਆਫਰਾਂ ਹੈਗੀਆਂ। ਸੋ ਵੀਰ ਜੀ ਹੁਣਾਂ ਨਾਲ ਆਪਾਂ ਕਰਦੇ ਗੱਲਬਾਤ ਨਹੀਂ ਇਹਦੇ ਬਾਰੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਜੀ?
ਹਾਂਜੀ ਵੀਰ ਜੀ, ਮੈਂ Alaf T V ਤੋਂ ਆਇਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ,
ਸੋ ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਰੂਲਾ ਮਾਰਟ ਖੁੱਲ੍ਹਣ ਦੀਆਂ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਤੇ ਸਾਨੂੰ ਆਈਟਮ ਬਾਰੇ ਦੱਸੋ, ਤੁਹਾਨੂੰ ਬਹੁਤ ਗਿਫਟ ਜਿਹੜੇ ਆਈਟਮਾਂ ਲਗਾਈਆਂ ਹੈਗੀਆਂ ਸਾਰੀ ਆਈਟਮ ਵੈਰਾਈਟੀ ਤੇ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ
ਹਾਂਜੀ ਹਾਂਜੀ ਭਾਜੀ ਜ਼ਰੂਰ। ਅਸੀਂ ਅਗਰ ਜੇ ਅਗਰ ਆਪਾਂ ਸ਼ੁਰੂ ਕਰੀਏ ਸਾਡੇ ਮਾਰਟ ਤੇ, ਸਾਡਾ ਮਾਰਟ ਜਾਣਾ ਹੀ ਆਫਰ ਲਈ ਜਾਣਾ ਜਾਂਦਾ ਹੈ।
ਜੀ।
ਤੇ ਆਪਾਂ ਇੱਥੋਂ ਹੀ ਜੇ ਅਗਰ ਸ਼ੁਰੂ ਹੋਈਏ, ਤੁਸੀਂ ਆਹ ਦੇਖ ਸਕਦੇ ਹੋ ਮਕੈਨ ਤੇ ਆਫਰ, ਠੀਕ ਹੈ।
ਅੱਛਾ ਜੀ, ਮਕੈਨ ਤੇ ਆਫਰ
ਇਹ ਮਕੈਨ ਦਾ, ਹਾਂਜੀ, ਸਾਰਾ ਮਕੈਨ ਦਾ ਹੈ ਸਮਾਨ ਜੀ। ਮਕੈਨ ਤੇ ਵੀ ਅਗਰ ਆਪਾਂ ਇੱਥੋਂ ਹੀ ਸ਼ੁਰੂ ਹੋਈਏ ਤੇ ਮਕੈਨ ਤੇ ਸਾਡੀ ਆਫਰ ਚੱਲਦੀ ਰਹਿੰਦੀ ਹੈ।
ਜੀ। ਕਿਤੇ ਆਫਰ ਕਿਹੜੇ ਕਿਹੜੇ ਸਾਨੂੰ ਦੱਸਿਓ ਤੇ।
ਮਕੈਨ ਦੇ ਸਵਾ ਕਿਲੋ ਪੈਕ ਨਾਲ ਜੀ ਅਸੀਂ ਲਾਏ ਹੋਏ ਆ ਸੌ ਰੁਪਏ ਦਾ ਜਿਹੜਾ ਠੰਡਾ ਆਂਦਾ ਉਹ ਬਿਲਕੁਲ ਫ੍ਰੀ। ਮਤਲਬ ਤੁਸੀਂ ਕਹਿ ਲਓ ਇੱਕ ਸਵਾ ਕਿਲੋ ਦੇ ਪੈਕ ਤੇ ਸੌ ਰੁਪਏ ਤੁਹਾਡੇ ਸਿੱਧੇ ਹੀ ਲੈਸ ਹੋ ਗਏ, ਠੀਕ ਹੈ।
ਅੱਛਾ ਜੀ, ਸਿੱਧੇ ਲੈਸ ਹੋ ਗਏ ਤੁਹਾਡੇ। ਹਾਂਜੀ
ਹਾਂਜੀ, ਇਹ ਸਾਢੇ ਸੱਤ ਸੌ ਜੇ ਤੁਸੀਂ ਗ੍ਰਾਮ ਦਾ ਪੈਕ ਲੈਂਦੇ ਹੋ, ਉਹ ਵੀ ਬਿਲਕੁਲ ਉੱਤੇ ਸਾਢੇ ਸੱਤ ਸੌ ਐਮ ਐਲ ਦੀ ਬੋਤਲ ਫ੍ਰੀ।
ਜੀ
ਆਹ ਸਾਡੇ ਆਫਰ ਚੱਲਦੇ ਏਦਾਂ ਦੇ ਕਾਫੀ। ਤੇ ਅਸੀਂ ਕੱਪ ਦੇਖ ਸਕਦੇ ਹਾਂ ਸਿਰਫ ਸੌ ਰੁਪਏ ਦੀ ਰੇਂਜ 'ਚ, ਸੌ ਰੁਪਏ ਦੀ ਸੇਲ 'ਚ।
ਜੀ। ਅੱਛਾ, ਸੌ ਰੁਪਏ ਦੀ ਰੇਂਜ 'ਚ ਕੱਪ ਸਾਰਾ ਜੀ।
ਹਾਂਜੀ, ਕੱਪ ਜਿੰਨੀ ਪੈਕਿੰਗ ਲੱਗੀ ਸੌ ਰੁਪਏ ਦੀ ਸੇਲ 'ਚ, ਠੀਕ ਹੈ ਜੀ।
ਜੀ। ਸੋ ਦੋਸਤੋ ਤੁਸੀਂ ਦੇਖ ਸਕਦੇ ਬਹੁਤ ਸੋਹਣੀ ਵੈਰਾਈਟੀ ਹੈਗੀ ਆ
ਆਹ ਤੁਸੀਂ ਆਹ ਹੌਟ ਕੇਸ ਦੇਖ ਸਕਦੇ ਹੋ, ਸਿਰਫ ਤਿੰਨ ਸੌ ਰੁਪਏ ਦੀ ਰੇਂਜ 'ਚ ਹੌਟ ਕੇਸ ਹੈ ਜੀ।
ਜੀ।
ਤੁਸੀਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ ਆਫਰ।
ਜੀ। ਸੋ ਵੀਰ ਜੀ, ਉਧਰ B T W ਦਾ ਮਾਲ ਬਹੁਤ ਲੱਗਾ ਹੈਗਾ, ਉਹ ਤੇ ਗਿਫਟ ਪੇਪਰ ਤੁਸੀਂ ਬਹੁਤ ਲਾਏ ਹੈਗੇ ਆ, ਸਾਨੂੰ ਇਹਦੇ ਬਾਰੇ ਦੱਸਿਓ
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ। ਇਹ ਸਾਡਾ ਦੀਵਾਲੀ ਤੇ ਅਸੀਂ ਗਿਫਟਿੰਗ ਮੰਗਾਈ ਹੈ ਸਾਰੀ ਇੱਕ ਨਾਲ ਇੱਕ ਫ੍ਰੀ, ਮਤਲਬ ਕਹਿ ਲਓ ਫਿਰ ਪੰਜਾਹ ਪਰਸੈਂਟ ਆਫ ਤੇ B T W ਦਾ ਕਾਜੂ ਕਤਲੀ, ਡੋਡਾ ਬਰਫੀ, ਇਹਦਾ ਨਮਕੀਨ, ਸਾਰਾ ਇੱਕ ਨਾਲ ਇੱਕ ਫ੍ਰੀ ਲਾਇਆ ਜੀ।
ਜੀ। ਜੀ ਜੀ
ਤੁਸੀਂ ਐਸ ਦੇ ਅਸੀਂ ਦੀਵਾਲੀ ਤੇ ਲੈਸ ਲਾਈ ਹੈ, ਰੀਅਲ ਤੇ ਵੀ ਇੱਕ ਸੌ ਚਾਲੀ ਐਮ ਆਰ ਪੀ ਹੈ, ਸਿਰਫ ਸੌ ਰੁਪਏ ਦਾ ਲਾਇਆ
ਜੀ। ਇੱਕ ਸੌ ਚਾਲੀ ਐਮ ਆਰ ਪੀ ਸਿਰਫ ਸੌ ਰੁਪਏ ਦਾ।
ਜਿਹੜਾ। ਹਾਂਜੀ, ਜਿਹੜੇ ਤੁਸੀਂ ਤੁਸੀਂ ਮਾਰਕੀਟ ਜਾਓਗੇ ਤੁਹਾਨੂੰ ਇਹ ਚੀਜ਼ਾਂ ਸਾਰੀ ਐਮ ਆਰ ਪੀ ਤੇ ਮਿਲਣੀਆਂ।
ਸੋ ਦੋਸਤੋ, ਤੁਹਾਨੂੰ ਇਹ ਮੇਰੇ ਖਿਆਲ ਨਾਲ ਟਾਂਡੇ ਵਿੱਚ ਕਿਤੇ ਵੀ ਇਹ ਰੇਟ ਤੇ ਮਿਲਣਾ ਨਹੀਂ ਹੈਗਾ ਜਿਹੜਾ ਵੀਰ ਜੀ ਹੁਣਾਂ ਨੇ ਲਗਾਇਆ। ਸੋ ਹੋਰ ਵੀਰ ਜੀ ਦੱਸਿਓ ਸਾਨੂੰ, ਆਹ ਜਿਹੜੀ ਪੈਕਿੰਗ ਕੀਤੀ ਹੈ, ਇਹ ਗਿਫਟ ਕੀਤੀ ਆ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਆਹ ਪੈਕਿੰਗ ਅਸੀਂ ਆਪਣੀ ਕੀਤੀ ਹੈ। ਇਹ 'ਚ ਤੁਸੀਂ ਦੇਖੋ ਕਾਫੀ ਆਈਟਮਾਂ ਪਾਈਆਂ ਇਹ 'ਚ, ਉਹ ਵੀ ਸਾਰੀ ਵਧੀਆ ਪਾਈਆਂ। ਫੈਂਟਾ ਹੋ ਗਿਆ, ਕੈਡਬਰੀ ਚਾਕਲੇਟਸ ਹੋ ਗਏ ਹੈ, ਬ੍ਰਿਟਾਨੀਆ ਦੇ ਬਿਸਕਟਸ ਹੋ ਗਏ ਹੈ, ਸਾਰਾ ਕੁਝ ਪਾਇਆ ਹੈ।
ਜੀ ਜੀ।
ਸਿਰਫ ਢਾਈ ਸੌ ਰੁਪਏ ਦੀ ਪੈਕਿੰਗ ਹੈ।
ਢਾਈ ਸੌ ਰੁਪਏ ਦੀ ਪੈਕਿੰਗ ਜੀ।
ਹਾਂਜੀ, ਐਦਾਂ ਦੀ ਅਸੀਂ ਜੇ ਤੁਸੀਂ ਆਪਣੀ ਕੋਈ ਪੈਕਿੰਗ ਬਣਾਉਣਾ ਚਾਹੁੰਦੇ ਹੋ, ਅਸੀਂ ਉਹ ਵੀ ਬਣਾ ਕੇ ਦੇਵਾਂਗੇ ਤੁਹਾਨੂੰ।
ਜੀ। ਤੇ ਇੱਕ ਤੁਹਾਡੀ ਖਾਸ ਆਫਰ ਜਿਹੜੀ ਆ ਪ੍ਰਿੰਗਲ ਜਿਹੜੀ ਹੈਗੀ ਆ ਕਟਲ ਬੋਟਲ
ਹਾਂਜੀ, ਤੇ ਤੁਸੀਂ ਹਾਂਜੀ ਆਹ ਤੁਸੀਂ ਦੇਖ ਸਕਦੇ ਹੋ, ਫੁੱਲ ਪੂਰੇ ਟਾਂਡੇ 'ਚ ਤੁਹਾਨੂੰ ਕਿਤੇ ਨਹੀਂ ਮਿਲਣੀ। ਪ੍ਰਿੰਗਲ ਦੀ ਕੈਟਲ ਹੈ, ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਚ ਪੈਣੀ ਤੁਹਾਨੂੰ।
ਸਿਰਫ ਸਾਢੇ ਪੰਜ ਸੌ ਰੁਪਏ।
ਹਾਂਜੀ, ਸਾਲ ਦੀ ਗਾਰੰਟੀ, ਗਿਆਰਾਂ ਸੌ ਰੇਟ ਹੈ ਇਹਦਾ, ਪੰਜਾਹ ਪਰਸੈਂਟ ਆਫ ਲੱਗੀ ਹੈ ਸਿਰਫ ਸਾਢੇ ਪੰਜ ਸੌ ਰੁਪਏ 'ਚ।
ਜੀ ਜੀ ਜੀ।
ਠੀਕ ਹੈ, ਉਹ ਵੀ ਗਾਰੰਟੀ ਵਾਲੀ ਹੈ, ਐ ਨਹੀਂ ਕਿ ਤੁਹਾਨੂੰ ਕੋਈ ਬਿਨਾਂ ਚਾਈਨੀਜ਼ ਦਵਾਂਗੇ ਗਾਰੰਟੀ ਨਹੀਂ ਮਿਲੂਗੀ। ਸਾਲ ਦੀ ਗਾਰੰਟੀ ਹੈ, ਕੰਪਨੀ ਦੀ ਕੈਟਲ ਹੈ, ਹੋਮ ਸਰਵਿਸ ਹੈ।
ਜੀ
ਜੇ ਤੁਹਾਨੂੰ ਕੋਈ ਇਸ਼ੂ ਆਉਂਦਾ ਹੈ, ਅਸੀਂ ਤੁਹਾਨੂੰ ਨਵਾਂ ਪੀਸ ਦੇਵਾਂਗੇ।
ਜੀ
ਠੀਕ ਹੈ ਜੀ, ਫੁੱਲ ਗਰੰਟਿਡ ਕੈਟਲ ਹੈ।
ਜੀ
ਇਸ ਤੋਂ ਬਾਅਦ ਤੁਸੀਂ ਇਹ ਸੈਕਸ਼ਨ ਸਾਡਾ ਦੇਖਿਆ ਹੀ ਹੋਣਾ ਸਾਰਾ, ਇੱਕ ਨਾਲ ਇੱਕ ਫ੍ਰੀ ਸਾਡਾ ਆਲਵੇਜ਼ ਸਮਾਨ ਲੱਗਾ ਰਹਿੰਦਾ ਆ।
ਜੀ
ਠੀਕ ਹੈ ਜੀ, ਇਹ ਵੀ ਤੁਸੀਂ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਸਾਡੇ ਕੋਲ ਮੈਕਰੋਨੀ ਪਾਸਤਾ ਹੋ ਗਿਆ ਆਪਣਾ ਸਾਰਾ ਕੁਝ।
ਜੀ
ਤੇ ਇੱਕ ਤੁਹਾਨੂੰ ਦਿਖਾਉਂਦੇ ਆ ਡੈਲ ਮੋਂਟੇ ਦੇ ਡੇਟਸ ਜਿਹੜੇ ਅੱਜਕੱਲ ਚੱਲਦੇ ਆ, ਉਹ ਵੀ ਸਾਡੇ ਕੋਲ ਬਾਈ ਵਨ ਗੈਟ ਵਨ ਚ ਲੱਗੇ ਹੁੰਦੇ ਆ।
ਜੀ।
ਆ ਡੈਲ ਮੋਂਟੇ ਦੇ ਡੇਟਸ ਖਜੂਰਾ, ਇਹ ਵੀ, ਹਾਂਜੀ, ਇਹ ਵੀ ਤੁਹਾਡੇ ਸਾਡੇ ਕੋਲ ਬਾਈ ਵਨ ਗੈਟ ਵਨ ਚ ਲੱਗੇ ਹੁੰਦੇ।
ਡੈਲ ਮੌਂਟੇ ਦੇ ਡੇਟਸ ਦੇਖੋ ਜੀ।
ਤੁਸੀਂ ਏਦਾਂ ਜੀ ਸਾਡੇ ਕੋਲ ਹਰ ਹਫਤੇ ਆਫਰ ਚੇਂਜ ਹੁੰਦੀਆਂ ਆ, ਕੁਝ ਨਵੀਂ ਡੀਲ ਆਉਂਦੀ ਹੈ, ਕੁਝ ਛੱਡਦੀ ਆ।
ਤੇ ਮੈਨੂੰ ਇੱਕ ਦੱਸਿਓ ਵੀ ਤਾਂ ਜਿਹੜੀ ਆਫਰਾਂ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ, ਕੁਛ ਇੱਦਾਂ ਦੀਆਂ ਆਫਰਾਂ ਵੀ ਹੈਗੀਆਂ?
ਬਿਲਕੁਲ ਜੀ, ਹਾਂਜੀ, ਕੁਝ ਆਫਰ ਆ ਜਿਹੜੇ ਸਪੋਜ਼ ਕਰੋ ਸਾਡੇ ਸ਼ੈਂਪੂ ਹੋ ਗਏ, ਵੱਡੇ ਸ਼ੈਂਪੂ ਹੋ ਗਏ ਜੀ, ਬੋਡੀ ਵਾਸ਼ ਹੋ ਗਏ, ਸਾਡੇ ਆਫਰ ਸਾਡੇ ਸਾਰੇ ਸਾਲ ਚੱਲਦੀਆਂ।
ਜੀ ਜੀ
ਪਾਸਤਾ ਹੋ ਗਿਆ, ਇਹ ਸਾਡੇ ਜਦੋਂ ਦਾ ਆਪਾਂ ਮਾਰਟ ਖੋਲਿਆ ਆਪਾਂ ਕੁਝ ਆਫਰਸ ਆਲਵੇਜ਼ ਦਿੱਤੀਆਂ ਆ, ਤੇ ਕੁਝ ਆਫਰ ਜਿਹੜੀ ਹੋਣਗੀਆਂ ਸਾਡੂ ਉਹ ਡੀਲ ਵੀਕਲੀ ਚੇਂਜ ਹੁੰਦੀ ਹੈ, ਕੁਝ ਆਫਰ ਹਾਂਜੀ ਉਹ ਵੀ ਹੁੰਦੀ ਰਹਿੰਦੀ ਹੈ ਜੀ।
ਜੀ। ਵੀਕਲੀ ਚੇਂਜ ਕਰਦੇ ਰਹਿੰਦੇ। ਜੀ
ਜਿੱਦਾਂ ਦੇ ਆਫਰਸ ਆਉਂਦੇ ਆ ਆਪਾਂ ਜ਼ਰੂਰ ਆਪਾਂ ਆਫਰ ਕਸਟਮਰ ਲਈ ਲੈਂਦੇ ਜੀ, ਕਸਟਮਰ ਸਾਨੂੰ ਪਿਆਰ ਦਿੰਦਾ ਜੀ, ਕਸਟਮਰ ਨੂੰ ਆਫਰ ਦਿੰਦੇ ਆ ਜੀ।
ਜੀ ਜੀ ਜੀ।
ਹਾਂਜੀ, ਇੱਦਾਂ ਦੇ ਆਫਰ ਤੋਂ।
ਸੋ ਦੋਸਤੋ, ਜੇ ਤੁਸੀਂ ਵੀ ਆਪਣਾ ਫਾਇਦਾ ਕਰਾਉਣਾ ਹੈਗਾ।
ਹਾਂਜੀ, ਤੇ ਤੁਸੀਂ ਹਜੇ ਆ ਦੇਖੋਗੇ ਡਰਾਈ ਫਰੂਟ ਤੇ ਪੈਕਿੰਗ ਵੀ ਸਾਡੇ ਦੇਖੋਗੇ, ਆਪਾਂ ਇਹ ਵੀ ਦੀਵਾਲੀ ਤੇ ਮੰਗਾਇਆ, ਇਹ ਸਾਰਾ ਚਾਲੀ ਪਰਸੈਂਟ ਤੇ, ਚਾਲੀ ਪਰਸੈਂਟ ਤੇ।
ਅੱਛਾ ਜੀ। ਅੱਛਾ ਜੀ, ਚਾਲੀ ਪਰਸੈਂਟ ਆਫ।
ਹਾਂਜੀ, ਤੁਸੀਂ ਡਰਾਈ ਫਰੂਟ ਦੀ ਪੈਕਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਪੈਕਿੰਗ ਹੈ, ਆਹ ਦੇਖ ਸਕਦੇ ਹੋ।
ਜੀ।
ਹਾਂਜੀ ਹਾਂਜੀ, ਉਹ ਵੀ ਸਾਰਾ ਬ੍ਰਾਂਡਡ ਹੈ ਜੀ।
ਸੋ ਦੋਸਤੋ ਦੇਖ ਸਕਦੇ ਆ ਆਲਮੰਡ, ਕੈਸ਼ੂ,
ਹਾਂਜੀ ਹਾਂਜੀ, ਆਹ ਦੇਖੋ ਜੀ, ਅੱਠ ਸੌ ਪੱਚੀ ਐਮ ਆਰ ਪੀ ਹੈ, ਸਿਰਫ ਚਾਰ ਸੌ ਪਚਾਨਵੇਂ ਰੁਪਏ 'ਚ।
ਬਹੁਤ ਕੁਛ, ਚਾਰ ਪੰਜ ਆਈਟਮਾਂ ਇਹਦੇ ਵਿੱਚ ਹੈਗੀਆਂ। ਇਹਦਾ ਐਮ ਆਰ ਪੀ ਕਿੰਨਾ? ਅੱਠ ਸੌ ਪੱਚੀ ਐਮ ਆਰ ਪੀ ਹੈ, ਸਿਰਫ ਚਾਰ ਸੌ ਪਚਾਨਵੇਂ ਰੁਪਏ।
ਹਾਂਜੀ,
ਸੋ ਜੇ ਦੋਸਤੋ ਤੁਸੀਂ ਵੀ ਫਾਇਦਾ ਕ- ਲੈਣਾ ਹੈਗਾ ਵਾ ਔਰ ਕਰਨੀ ਹੈਗੀ ਆਪਣੇ ਪੈਸੇ ਦੀ ਬੱਚਤ, ਤੇ ਨਰੂਲਾ ਮਾਰਟ ਜ਼ਰੂਰ ਆਇਓ। ਸੋ ਇੱਕ ਵਾਰੀ ਇਹ ਵੀਰ ਜੀ ਸਾਨੂੰ ਇਹਦੀ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਹੈਗਾ ਨਰੂਲਾ ਮਾਰਟ ਜਿਹੜਾ।
ਜ਼ਰੂਰ ਭਾਜੀ, ਜ਼ਰੂਰ। ਜਦੋਂ ਤੁਸੀਂ ਆਪਾਂ ਟਾਂਡੇ ਹਸਪੀਟਲ ਚੌਂਕ ਤੋਂ ਸ਼ਿਮਲਾ ਪਹਾੜੀ ਵੱਲ ਜਦੋਂ ਅਸੀਂ ਜਾਂਦੇ ਹਾਂ ਤੇ ਸ਼ਿਮਲਾ ਪਹਾੜੀ ਤੋਂ ਪੰਜਾਹ ਮੀਟਰ ਪਿੱਛੇ ਜੀ ਖੱਬੇ ਪਾਸੇ ਆ ਨਰੂਲਾ ਮਾਰਟ ਪੈਂਦਾ ਆ, ਤੁਸੀਂ ਉੱਥੇ ਪਹੁੰਚ ਕੇ ਆਫਰਸ ਦਾ ਬੈਨੀਫਿਟ ਲੈ ਸਕਦੇ ਆ।
ਜੀ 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 ਜੀ।
ਹਾਂਜੀ।
ਸੋ ਵੀਰ ਜੀ, ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।